ਕਿ ਫਲੱਡ, ਪਹਿਲਾਂ ਸਾਨੂੰ ਸਮਝਣਾ ਪਊਗਾ ਕਿ ਫਲੱਡ ਹੁੰਦਾ ਕੀ ਆ। ਪਾਣੀ ਪਾਣੀ ਦੇ ਵਿੱਚ ਫਰਕ ਹੁੰਦਾ। ਜਿਵੇਂ ਉਹ ਬੋਤਲ ਦੇ ਵਿੱਚ ਪਾਣੀ ਭਰਿਆ ਤੇ ਅਸੀਂ ਥੋੜ੍ਹਾ ਥੋੜ੍ਹਾ ਦੇਈ ਜਾਈਏ, ਇਹਨੂੰ ਕਹਿੰਦੇ ਸਿੰਚਾਈ ਪ੍ਰਬੰਧ। ਡੈਮ ਊਰਜਾ ਤੇ ਸਿੰਚਾਈ ਦੋ ਚੀਜ਼ਾਂ ਵਾਸਤੇ ਬਣੇ ਸੀ। ਡੈਮਾਂ ਤੋਂ ਅੱਗੇ ਬੈਰੇਜ ਬਣੀ ਸੀ, ਜਿਨ੍ਹਾਂ ਚੋਂ ਪਾਣੀ ਅੱਗੇ ਨਹਿਰਾਂ ਨੂੰ ਜਾਂਦਾ ਸੀ ਤੇ ਸਿੰਚਾਈ ਦੇ ਸਾਧਨ ਪੂਰੇ ਹੁੰਦੇ ਸੀ। ਪਰ ਇੱਕਦਮ ਪਾਣੀ ਛੱਡਣਾ, ਉਹਦਾ ਕਾਰਨ ਕੀ ਆ, ਇਹ ਸਾਨੂੰ ਸਮਝਣਾ ਪਊਗਾ। ਪਹਿਲੀ ਗੱਲ ਹੈ ਕਿ ਜਿਹੜੀ ਡੈਮਾਂ ਦੀ ਹਾਲਤ ਆ, ਉਹ ਬੜੀ ਤਰਸਯੋਗ ਆ। ਜਿੰਨੀ ਡੈਮ ਦੀ ਕੁੱਲ ਕਪੈਸਿਟੀ ਆ, ਉਹਦੇ ਵਿੱਚ 45% ਸਿਲਟ ਜੰਮੀ ਹੋਈ ਆ ਭਾਖੜਾ ਦੇ ਵਿੱਚ। ਰਣਜੀਤ ਸਾਗਰ ਦੇ ਵਿੱਚ ਜਿਹੜੀ ਉਹਦੀ ਟੋਟਲ ਕਪੈਸਿਟੀ ਆ, ਉਹਦਾ ਸਿਰਫ ਉਹ 35% ਪਾਣੀ ਸਟੋਰ ਕਰ ਸਕਦਾ ਆ, ਕਿਉਂਕਿ ਉਹਦੇ ਅੰਦਰ ਵੀ ਸਿਲਟ ਜੰਮੀ ਹੋਈ ਆ। ਜਿਹੜਾ ਹਰੀਕੇ ਹੈੱਡਵਰਕਸ ਬਣਿਆ ਜਾਂ ਰੋਪੜ ਬਣਿਆ, ਅਗਾੜੀ ਸੁਲੇਮਾਨੀ ਹੈੱਡਵਰਕਸ ਆ, ਇਸੇ ਤਰੀਕੇ ਦੇ ਨਾਲ ਮਾਧੋਪੁਰ ਹੈੱਡਵਰਕਸ ਆ, ਇਹਨਾਂ ਦੀ ਜਿਹੜੀ ਟੋਟਲ ਕਪੈਸਿਟੀ ਆ, ਉਹ ਬਹੁਤ ਜ਼ਿਆਦਾ ਘਟ ਚੁੱਕੀ ਆ। 1955 ਦੇ ਵਿੱਚ, 1965 ਦੇ ਵਿੱਚ ਜਦੋਂ ਹਰੀਕੇ ਹੈੱਡਵਰਕਸ ਬਣਿਆ ਸੀ, ਉਹਦੀ ਟੋਟਲ ਕਪੈਸਿਟੀ ਸੀ 67,800 ਸਕੁਏਅਰ ਫੁੱਟ ਪਾਣੀ ਸਟੋਰ ਕਰਨ ਦੀ, ਜਿਹੜੀ ਅੱਜ 10,000 ਰਹਿ ਚੁੱਕੀ ਆ। ਕਿਉਂਕਿ ਦਰਿਆ ਜਦੋਂ ਪਾਣੀ ਵਹਾਉਂਦਾ ਇੱਕਦਮ ਤੇਜ਼ੀ ਦੇ ਨਾਲ, ਤੇ ਉਹ ਪੱਥਰ ਵਹਾਉਂਦਾ ਨਾਲ, ਵੱਡੀਆਂ ਵੱਡੀਆਂ ਸਿਲਾਂ। ਇਸ ਚੀਜ਼ ਨੂੰ ਐਕਰੇਸ਼ਨ ਕਹਿੰਦੇ ਆ ਕਿ ਪਾਣੀ ਜਦੋਂ ਵਹਾਅ 'ਚ ਜਾਂਦਾ, ਚੀਜ਼ਾਂ ਛੱਡਦਾ ਜਾਂਦਾ, ਜਿਉਂ ਉਹਦੀ ਸਪੀਡ ਘਟਦੀ ਜਾਂਦੀ ਆ, ਨਾਲ ਰੋੜ੍ਹੀਆਂ ਹੋਈਆਂ ਚੀਜ਼ਾਂ ਉਹ ਥੱਲੇ ਸੁੱਟਦਾ ਜਾਂਦਾ ਆ। ਤੁਸੀਂ ਸਤਲੁਜ ਨੂੰ ਜਦੋਂ ਦੇਖੋਗੇ ਤੇ ਸਤਲੁਜ ਫਿਲੌਰ ਤੱਕ ਪੱਥਰ ਛੱਡਦਾ ਆ। ਫਿਲੌਰ ਤੋਂ ਪਿੱਛੇ ਵੱਡੇ ਵੱਡੇ ਪੱਥਰ ਹੁੰਦੇ ਆ, ਉੱਥੇ ਮਾਈਨਿੰਗ ਹੁੰਦੀ ਆ ਪੱਥਰਾਂ ਦੀ, ਵੱਡੇ ਵੱਡੇ ਕ੍ਰੈਸ਼ਰ ਲੱਗਦੇ ਆ, ਪੱਥਰਾਂ ਨੂੰ ਤੋੜ ਕੇ ਬਿਜਲੀ ਬਣਾਈ ਜਾਂਦੀ ਆ। ਫਿਲੌਰ ਤੱਕ ਪੱਥਰ ਆਉਂਦੇ, ਪਰ ਫਿਲੌਰ ਤੋਂ ਅੱਗੇ ਸੁਲਤਾਨਪੁਰ ਲੋਧੀ ਤੱਕ ਗਾਰ, ਮਿੱਟੀ, ਰੇਤ ਆਉਂਦੀ ਆ। ਤੁਸੀਂ ਗਿੱਦੜ ਪਿੰਡੀ ਵਾਲਾ ਰੇਲਵੇ ਟਰੈਕ ਜਿਹੜਾ, ਡਾਕਟਰ ਸਾਹਿਬ, ਤੁਸੀਂ ਵੇਖਿਆ ਹੋਣਾ, 2023 ਦੇ ਹੜ੍ਹਾਂ ਵਿੱਚ ਰੌਲਾ ਪਿਆ ਸੀ, ਲੋਕਾਂ ਨੇ ਕਿਹਾ ਸੀ ਕਿ ਇੱਥੋਂ ਦਰਿਆ ਉੱਚਾ ਹੋ ਰਿਹਾ, ਜਿੱਥੋਂ ਦਰਿਆ ਉੱਚਾ ਹੋਊਗਾ, ਬੰਨ੍ਹ ਉੱਥੋਂ ਟੁੱਟਣਾ ਹੈ, ਕਿਉਂਕਿ ਦਰਿਆ ਦੀ ਆਪਣੀ ਕਪੈਸਿਟੀ ਆ, ਕੋਈ 2.5 ਲੱਖ ਕਿਊਸਕ ਪਾਣੀ ਸਾਂਭ ਸਕਦਾ, ਕੋਈ 1.5 ਲੱਖ ਕਿਊਸਕ ਪਾਣੀ ਸਾਂਭ ਸਕਦਾ। ਪਰ ਜਦੋਂ ਦਰਿਆ ਦੇ ਵਿੱਚ ਐਕਰੇਸ਼ਨ ਦੇ ਕਾਰਨ ਰੇਤ, ਮਿੱਟੀ, ਭਲ ਇਕੱਠੀ ਹੋਈ ਜਾਂਦੀ ਆ ਤੇ ਉਹਦਾ ਪੱਧਰ ਉੱਚਾ ਹੋਈ ਜਾਂਦਾ। ਗਿੱਦੜ ਪਿੰਡੀ ਦੇ ਲਾਗੋਂ ਜਿਹੜਾ ਰੇਲਵੇ ਟਰੈਕ ਆ, ਸਿਰਫ 8 ਫੁੱਟ ਉਚਾਈ ਆ ਉਹਦੀ ਰਹਿ ਗਈ ਜ਼ਮੀਨ ਤੋਂ ਪੁਲ ਦੀ। ਕਿੰਨੀ ਕੁ ਕਪੈਸਿਟੀ ਰਹਿ ਗਈ ਹੋਊਗੀ ਦਰਿਆ ਦੀ? ਫਿਰ ਦਰਿਆ ਨੇ ਸਾਈਡਾਂ ਨੂੰ ਵਗਣਾ। ਜਦੋਂ ਗਿੱਦੜ ਪਿੰਡੀ ਲਾਗੋਂ ਦਰਿਆ ਜ਼ੋਰ ਮਾਰਦਾ ਤੇ ਉਹ ਸੁਲਤਾਨਪੁਰ ਲੋਧੀ ਦੇ ਪਿੰਡਾਂ ਨੂੰ ਜ਼ੋਰ ਮਾਰਦਾ, ਅੱਗੇ ਗੱਟਾ ਮੰਡੀ ਕਾਸੂ ਤੋਂ ਬੰਨ੍ਹ ਟੁੱਟਦਾ, ਉੱਥੇ ਜ਼ੋਰ ਮਾਰਦਾ। ਜਿੱਥੋਂ ਬੰਨ੍ਹ ਮਜ਼ਬੂਤ ਹੋਈ ਜਾ ਰਹੇ, ਬਚਾਅ ਹੋ ਰਿਹਾ ਤੇ ਦੂਜੀਆਂ ਥਾਵਾਂ ਤੋਂ ਬੰਨ੍ਹ ਟੁੱਟ ਰਹੇ ਆ। ਪਿਛਲੀ ਵਾਰ ਬੰਨ੍ਹ ਬੰਨ੍ਹੇ ਸੀ ਦੂਸਰੇ ਪਾਸਿਓਂ, ਇਸ ਵਾਰੀ ਬਾਊਪੁਰ ਮੰਡ ਵੱਲੋਂ, ਮੁੰਡਾ ਪਿੰਡ ਵੱਲੋਂ ਬੰਨ੍ਹ ਟੁੱਟ ਕੇ ਇਸ ਪਾਸੇ ਨੂੰ ਪਾਣੀ ਆ ਗਿਆ। ਇਹ ਆ ਇਸ ਪਾਸੇ ਦਾ ਹਾਲ। ਤੇ ਰਾਵੀ ਦੇ ਵਿੱਚ ਪਾਣੀ ਕਿਉਂ ਆਇਆ, ਉਹ ਬੜੀ ਜ਼ਿਆਦਾ ਗੰਭੀਰ ਗੱਲ ਆ, ਤੁਹਾਡੀ ਸਮਝ ਦੇ ਵਿੱਚ ਸ਼ਾਇਦ ਆਵੇ ਜਾਂ ਨਾ ਆਵੇ। ਰਾਵੀ ਦੇ ਵਿੱਚ ਦੋ ਦਰਿਆਵਾਂ ਦਾ ਪਾਣੀ ਆਉਂਦਾ, ਉਝ ਦਰਿਆ ਦਾ ਤੇ ਰਾਵੀ ਦਾ। ਹੁਣ ਰਾਵੀ ਤੇ ਉਝ ਦੇ ਵਿੱਚ ਇੱਕ ਇਲਾਕਾ ਇੰਡਸਟਰੀਅਲ ਪਾਰਕ ਆ, ਉਹ ਇੱਕ BJP ਦੇ ਵੱਡੇ ਲੀਡਰ ਦੀ ਪਾਰਕ ਆ। ਉਹ 6000 ਏਕੜ ਦੇ ਵਿੱਚ ਉੱਥੇ ਇੰਡਸਟਰੀ ਬਣੀ ਹੋਈ ਆ। ਉਹ ਲੀਡਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ।
ਜਦੋਂ ਪਿੱਛੋਂ ਚਚੇਰੀ ਡੈਮ ਤੋਂ ਪਾਣੀ ਛੱਡਿਆ ਗਿਆ, ਕਿਉਂਕਿ ਹਿਮਾਚਲ ਸਰਕਾਰ ਨੇ ਕੋਈ ਵੀ ਕੋਆਰਡੀਨੇਟ ਇਹਨਾਂ ਨੂੰ ਦਿੱਤੇ ਨਹੀਂ ਕਿ ਅਸੀਂ ਪਾਣੀ ਛੱਡ ਰਹੇ ਹਾਂ ਜਾਂ ਕਿੰਨੀ ਮਾਤਰਾ 'ਚ ਛੱਡ ਰਹੇ ਹਾਂ। ਪਿੱਛੋਂ ਪਾਣੀ ਛੱਡਿਆ ਗਿਆ ਤੇ ਅਗਲੇ ਪਾਸੇ ਇਹਨਾਂ ਦਾ ਫਰਜ਼ ਬਣਦਾ ਸੀ ਮਾਧੋਪੁਰ ਬੈਰੇਜ ਨੂੰ ਖਾਲੀ ਕਰ ਲੈਂਦੇ, ਪਰ ਇਹਨਾਂ ਨੇ ਨਹੀਂ ਕੀਤਾ, ਸਿਰਫ ਇੱਕ ਗੇਟ ਖੋਲ੍ਹ ਕੇ ਪਾਣੀ ਛੱਡੀ ਗਏ। ਜਦੋਂ ਚਚੇਰੀ ਡੈਮ ਤੋਂ ਪਾਣੀ ਛੱਡਿਆ, ਰਣਜੀਤ ਸਾਗਰ ਝੀਲ 'ਚ ਪੱਧਰ ਵਧਿਆ। ਹੁਣ ਜੇ ਰਣਜੀਤ ਸਾਗਰ ਝੀਲ ਦਾ ਪੱਧਰ ਵੱਧਦਾ ਆ ਤੇ ਪਿੱਛੇ ਉਹ ਇੰਡਸਟਰੀਅਲ ਪਾਰਕ ਡੁੱਬਦੀ ਆ। ਇਹਨਾਂ ਨੇ ਉਹ ਪਾਰਕ ਬਚਾਉਣ ਲਈ ਰਣਜੀਤ ਸਾਗਰ ਡੈਮ ਨੂੰ ਖਾਲੀ ਕਰਨਾ ਸ਼ੁਰੂ ਕਰਤਾ। ਹੁਣ ਪਿੱਛੋਂ ਰਣਜੀਤ ਸਾਗਰ ਤੋਂ ਵੀ ਪਾਣੀ ਆ ਗਿਆ, ਉਝ ਦਰਿਆ ਦਾ ਵੀ ਪਾਣੀ ਆ ਗਿਆ, ਤੇ ਪਾਣੀ ਜਾਣਾ ਕਿੱਥੇ ਆ? ਮਾਧੋਪੁਰ ਬੈਰੇਜ ਨੂੰ। ਇਸ ਪਾਸੇ ਨੂੰ ਪਾਣੀ ਆਇਆ ਤੇ ਰਾਵੀ ਨੇ 20 ਕਿਲੋਮੀਟਰ ਦਾ ਆਪਣਾ ਫੈਲਾਅ ਕਰ ਲਿਆ। ਰਾਵੀ ਦੇ ਨੇੜਲੇ ਪਿੰਡਾਂ ਤੋਂ ਵੀ ਵਿਦਿਆਰਥੀ ਸਾਡੇ ਨਾਲ ਬੈਠੇ ਆ, ਜਿਨ੍ਹਾਂ ਦੇ ਘਰਾਂ ਨੇ ਪਾਣੀ ਦੀ ਮਾਰ ਝੱਲੀ ਆ। ਉਹ ਪਾਣੀ ਉਛਲ ਕੇ ਪਿੰਡਾਂ ਦੇ ਵਿੱਚ ਆ ਗਿਆ। ਮਿਸਮੈਨੇਜਮੈਂਟ ਦੇ ਉੱਤੇ ਜਦੋਂ ਅਸੀਂ ਗੱਲ ਕਰਦੇ ਹਾਂ, ਸਾਡੀ ਅੰਮ੍ਰਿਤਸਰ ਦੇ ਡੀਸੀ ਸਾਹਿਬ, ਹੋਰ ਡੀਸੀ ਸਾਹਿਬ, ਉਹ ਪਿੰਡਾਂ ਦੇ ਵਿੱਚੋਂ ਜਲ ਘੜੁੱਕਿਆਂ ਜਿਹਿਆਂ ਤੇ ਚੜ੍ਹ ਕੇ ਤੇ ਪਾਣੀ ਦੀਆਂ ਬੋਤਲਾਂ ਵੰਡਦੇ ਫਿਰ ਰਹੇ ਨੇ। ਪੰਜਾਬ ਦੇ ਲੋਕ ਕਹਿ ਰਹੇ ਬੈਸਟ ਡੀਸੀ, ਬੈਸਟ ਡੀਸੀ ਹੈ, ਇਹ ਪਾਣੀ ਦੀਆਂ ਬੋਤਲਾਂ ਵੰਡ ਰਹੇ ਆ, ਪਰ ਮੈਂ ਕਹੂੰਗਾ ਉਹ ਫੇਲ ਡੀਸੀ ਹੈ। ਅੱਜ ਜਾਓ, ਰਾਵੀ ਦੇ ਵਿੱਚ ਸਿਰਫ 4000 ਕਿਊਸਕ ਪਾਣੀ ਵਗ ਰਿਹਾ, ਪਰ ਤੁਸੀਂ ਨੇਪਾਲ ਵਾਲੇ ਪਾਸੇ ਲੋਪੋਗਿਆ ਤੱਕ ਵੇਖ ਲਓਗੇ, 20-25 ਪਿੰਡ ਜਿਹੜੇ ਆ, ਉਹਨਾਂ 'ਚ 4-4 ਫੁੱਟ ਪਾਣੀ ਆ। ਉਹ ਪਾਣੀ ਦੀ ਨਿਕਾਸੀ ਕਿੱਥੋਂ ਹੋਣੀ ਆ? ਜਦੋਂ 1947 ਦੇ ਵਿੱਚ ਹੜ੍ਹ ਆਏ ਸੀ, ਫਿਰ 55 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ 88 'ਚ, 93 'ਚ। 47 ਤੇ 55 ਦੇ ਹੜ੍ਹਾਂ ਨੂੰ ਦੇਖਦਿਆਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਪੰਜਾਬ ਨੇ ਡਰੇਨ ਸਿਸਟਮ ਲਿਆਂਦਾ ਸੀ, ਪੰਜਾਬ ਦੇ ਵਿੱਚ ਡਰੇਨਾਂ ਬਣਾਈਆਂ ਸੀ। ਤੇ ਤੁਸੀਂ ਉਹ ਦੇਖੋ ਕਿ ਕਦੀ ਵੀ ਉਹ ਡਰੇਨਾਂ ਸਾਫ਼ ਹੋਈਆਂ? ਉਹਨਾਂ ਡਰੇਨਾਂ ਦੇ ਰਾਹ ਲੋਕਾਂ ਨੇ ਵਾਹੇ ਹੋਏ ਆ। ਕਿਤੋਂ ਡਰੇਨਾਂ ਨੂੰ ਕਹੀ ਫੇਰ ਕੇ, ਕਰਾਹਾ ਫੇਰ ਕੇ ਆਪਣੇ ਵਿੱਚ ਰਲਾਉਣ ਦੀ ਕਿਸਾਨਾਂ ਨੇ ਕੋਸ਼ਿਸ਼ ਕੀਤੀ ਹੋਈ ਆ ਤੇ ਡਰੇਨ ਇੱਕ ਛੋਟੇ ਨਾਲੇ ਵਰਗੀ ਬਣ ਗਈ ਆ। ਡਰੇਨ ਨੇ ਹੜ੍ਹਾਂ ਦਾ ਪਾਣੀ, ਬਰਸਾਤ ਦਾ ਪਾਣੀ ਜਿਹੜਾ ਫਿਰ ਰਾਵੀ ਦੇ ਵਿੱਚ ਪਾਉਣਾ ਹੁੰਦਾ ਵਾ। ਅੱਜ ਦਰਿਆ ਉੱਚਾ ਵਾ ਤੇ ਡਰੇਨ ਨੀਵੀਂ ਆ। ਜਿੱਥੇ ਦਰਿਆ ਦਾ ਬੰਨ੍ਹ ਆ, ਦਰਿਆ ਵਾਲੇ ਪਾਸੇ ਪਾਣੀ ਹੈ ਨਹੀਂ, ਪਰ ਪਿੰਡਾਂ ਦੇ ਵਿੱਚ ਦਰਿਆ ਬਣਿਆ ਪਿਆ ਵਾ। ਇਹ ਆ ਮਿਸਮੈਨੇਜਮੈਂਟ, ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਆ, ਇਹਨਾਂ ਨੇ ਅੱਜ ਸਾਡੇ ਪੰਜਾਬ ਤੇ ਕਬਜ਼ਾ ਕੀਤਾ ਹੋਇਆ ਵਾ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਰੋੜਾਂ ਰੁਪਏ ਦਾ ਬਜਟ ਜਿਹੜਾ ਇਹਨਾਂ ਦੇ ਕੋਲ ਪਿਆ ਹੋਇਆ, ਹਜ਼ਾਰਾਂ ਕਰੋੜਾਂ ਦਾ। ਮੋਦੀ 1600 ਕਰੋੜ ਦੇ ਕੇ ਗਿਆ, ਮੈਂ ਤੇ ਇਹਨੂੰ ਜੁਰਮਾਨਾ ਹੀ ਸਮਝਦਾ ਕਿ ਉਹਨਾਂ ਦੀ ਮਿਸਮੈਨੇਜਮੈਂਟ ਕਰਕੇ ਇੱਥੇ ਹੜ੍ਹ ਆਏ ਆ ਤੇ ਜੁਰਮਾਨਾ ਤਾਰ ਕੇ ਗਏ ਆ। ਕੋਈ ਤੁਹਾਡੇ ਵਾਸਤੇ ਕੋਈ ਚੰਗਾ ਕੰਮ ਨਹੀਂ ਕਰਕੇ ਗਏ ਕਿ ਜਾਂ ਤੁਹਾਡੇ ਤੇ ਕੋਈ ਅਹਿਸਾਨ ਕਰਕੇ ਗਏ ਆ। ਅੱਜ ਲੜ ਅਸੀਂ ਰਹੇ ਹਾਂ, ਪਿੰਡਾਂ 'ਚ ਅਸੀਂ ਦੇਖ ਰਹੇ ਹਾਂ, ਇੱਕ ਦੂਜੇ ਦੀ ਬਾਂਹ ਅਸੀਂ ਫੜ ਰਹੇ ਹਾਂ, ਤੇ ਅਸੀਂ ਆਪਣੀ ਆਪਣੀ ਕੌਮ ਦਾ ਰਾਜ ਕਿਉਂ ਨਹੀਂ ਸਿਰਜ ਸਕਦੇ? ਸਰਕਾਰੇ ਖਾਲਸਾ ਦੀ ਗੱਲ ਚੱਲੀ, ਕਈ ਪਿੰਡਾਂ ਦੇ ਵਿੱਚ ਗਏ ਤੇ ਬਜ਼ੁਰਗਾਂ ਨੇ ਕਿਹਾ ਜੀ ਸਰਕਾਰ ਵੱਲੋਂ ਹੀ ਆਇਆ। ਅਸੀਂ ਕਿਹਾ ਜੀ ਬਿਲਕੁਲ ਉਹ ਸਰਕਾਰ ਵੱਲੋਂ ਆਇਆ, ਪਰ ਸਰਕਾਰੇ ਖਾਲਸਾ ਵੱਲੋਂ ਆਇਆ। ਇਹ ਨਾ ਭਾਰਤ ਸਰਕਾਰ ਵੱਲੋਂ ਸਮਾਨ ਆਇਆ, ਨਾ ਪੰਜਾਬ ਸਰਕਾਰ ਵੱਲੋਂ ਆਇਆ। ਸਗੋਂ ਪੰਜਾਬ ਸਰਕਾਰ ਗੁਰਦਾਸਪੁਰ ਦੇ ਵਿੱਚ ਲੋਕਾਂ ਦੀਆਂ ਟਰਾਲੀਆਂ ਤੋਂ ਸਮਾਨ ਲਾਹ ਕੇ ਆਪਣੇ ਠੱਪੇ ਲਾ ਲਾ ਕੇ ਵੰਡ ਰਹੀ ਹੈ। ਇਹ ਗੱਲਾਂ ਵੀ ਸਾਹਮਣੇ ਆਈਆਂ। ਇੱਥੇ ਵੀ ਅੰਮ੍ਰਿਤਸਰ ਦੇ ਡੀਸੀ ਸਾਹਿਬ ਕਹਿੰਦੇ ਸੀ ਸਾਡੇ ਗੋਦਾਮਾਂ 'ਚ ਸਮਾਨ ਲਾਹ ਦਿਓ, ਅਸੀਂ ਆਪਣੇ ਠੱਪੇ ਲਾ ਕੇ ਲੋਕਾਂ ਨੂੰ ਵੰਡਾਂਗੇ। ਇਹ ਚੀਜ਼ਾਂ ਹੋਈਆਂ ਕਿ ਨਹੀਂ ਡਾਕਟਰ ਸਾਹਿਬ?
ਤੇ ਹੋ ਵੀ ਰਹੀਆਂ ਨੇ। ਬੜੀਆਂ NGOs ਬਣੀਆਂ ਜਿਹੜੀਆਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਕੇ ਆਪਣੀਆਂ ਸੁੱਖ ਸਹੂਲਤਾਂ ਦੇ ਪ੍ਰਬੰਧ ਕਰ ਰਹੇ ਆ। ਕਦੀ ਵੀ 5 ਸਟਾਰ ਹੋਟਲਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਨਹੀਂ ਕੀਤੀ ਜਾਂਦੀ। ਲੋਕਾਂ ਦੇ ਕੋਲ ਜਾਣਾ ਪੈਂਦਾ, ਉਹਨਾਂ ਦਾ ਦੁੱਖ ਦਰਦ ਸਮਝਣਾ ਪੈਂਦਾ ਵਾ ਵੀ ਤਬਾਹੀ ਕਿਸ ਤਰੀਕੇ ਦੀ ਆ। ਕੋਈ ਵੀ ਹੱਲਾ ਸਾਡੇ ਉੱਤੇ ਹੁੰਦਾ ਆ, ਉਹ ਇਕੱਲਾ ਦੇਹ ਰੂਪ ਕਰਕੇ ਨਹੀਂ ਹੁੰਦਾ, ਉਹਦੇ ਸਾਈਕੋਲੋਜੀਕਲ ਪ੍ਰਭਾਵ ਵੀ ਹੁੰਦੇ ਆ। ਸਾਈਕੋਲੋਜੀਕਲ ਪ੍ਰਭਾਵ ਕੀ ਹੁੰਦੇ ਆ ਕਿ ਜਦੋਂ ਇੱਕ ਚੀਜ਼ ਦੇ ਵਿੱਚੋਂ ਤੁਹਾਨੂੰ ਬਾਰ-ਬਾਰ ਘਾਟਾ, ਬਾਰ-ਬਾਰ ਘਾਟਾ ਮਿਲੇ ਤੇ ਤੁਸੀਂ ਆਪਣਾ ਮਨ ਤਿਆਰ ਕਰ ਲੈਂਦੇ ਹੋ ਕਿ ਇਹ ਚੀਜ਼ ਨਫੇ ਵਾਲੀ ਨਹੀਂ, ਇਹ ਕਰਨ ਦੀ ਜ਼ਰੂਰਤ ਨਹੀਂ। ਜਦੋਂ 1.5 ਲੱਖ, 2 ਲੱਖ ਏਕੜ ਫਸਲ ਤਬਾਹ ਹੋਊਗੀ ਤੇ ਉਹ ਜਿਹੜੇ ਕਿਸਾਨ ਨੇ, ਜਿਨ੍ਹਾਂ ਦੇ ਉੱਤੇ ਅੱਗੇ 5-5 ਲੱਖ ਦੀਆਂ ਲਿਮਟਾਂ ਨੇ, ਜਿਹੜੇ ਅੱਗੇ ਕਰਜ਼ਾ ਲੈ ਕੇ ਖੇਤੀ ਕਰ ਰਹੇ ਨੇ, ਧੀਆਂ ਦੇ ਵਿਆਹ ਕਰਨੇ ਨੇ, ਉਹਨਾਂ ਦੇ ਮਕਾਨਾਂ ਦੀਆਂ ਨੀਹਾਂ ਵੀ ਵਹਿ ਗਈਆਂ, ਘਰ ਵੀ ਬਰਬਾਦ ਹੋ ਗਏ, ਘਰਾਂ ਦੇ ਸਮਾਨ ਬਰਬਾਦ ਹੋ ਗਏ ਤੇ ਫਸਲ ਬਰਬਾਦ ਹੋ ਗਈ। ਜਦੋਂ ਕਿਸਾਨ ਦੀ ਫਸਲ ਬਰਬਾਦ ਹੁੰਦੀ, ਬੜਾ ਸਬਰ ਹੁੰਦਾ ਕਿਸਾਨ ਦੇ ਵਿੱਚ। 6 ਮਹੀਨਿਆਂ ਤੱਕ ਹਾੜੀ ਸਾਉਣੀ ਉਡੀਕਦਾ ਕਿ ਕਦੋਂ ਫਸਲ ਆਉਣੀ ਆ, ਕਦੋਂ ਮੈਂ ਆਪਣਾ ਕੋਈ ਪ੍ਰਬੰਧ ਕਰਨਾ, ਕੋਈ ਸੁਪਨਾ ਪੂਰਾ ਕਰਨਾ। ਪਰ ਜਦੋਂ ਲੱਗਦਾ ਕਿ ਸਾਰਿਆਂ ਤੇ ਪਾਣੀ ਫਿਰ ਗਿਆ, ਉਹ ਠੀਕ ਆ, ਮੂੰਹੋਂ ਸਾਡੀ ਪੰਜਾਬੀਆਂ ਦੀ ਤਸੀਰ ਹੋਣ ਕਰਕੇ ਚੜ੍ਹਦੀ ਕਲਾ ਕਹਿ ਦਿੰਦਾ ਆ, ਪਰ ਉਹਨਾਂ ਦੇ ਅੰਦਰ ਮਣਾਂ ਮੂੰਹੀਂ ਦਰਦ ਭਰਿਆ ਪਿਆ, ਉਹ ਰੋ ਨਹੀਂ ਸਕਦੇ। ਪਰ ਕਈਆਂ ਦਾ ਅਸੀਂ ਰੋਣਾ ਦੇਖਿਆ ਵੀ, ਉਹ ਪ੍ਰਤੱਖ ਰੂਪ ਦੇ ਵਿੱਚ ਰੋਏ। ਅਸੀਂ ਉਹਨਾਂ ਨਾਲ ਜਦੋਂ ਬੈਠਦੇ ਆ, ਉਹਨਾਂ ਦੇ ਚਿਹਰੇ ਦੇਖਦੇ ਆ ਤੇ ਉਹ ਚਿਹਰੇ ਤੇ ਉਹ ਜਲਾਲ ਨਹੀਂ ਦੀਂਹਦਾ ਜਿਹੜਾ ਇਹ ਪੰਜਾਬ ਦੀ ਧਰਤੀ ਤੇ, ਮਾਝੇ ਦੀ ਧਰਤੀ ਦੇ ਉੱਤੇ ਲੋਕਾਂ ਦੇ ਚਿਹਰਿਆਂ ਤੇ ਹੁੰਦਾ ਸੀ। ਜਦੋਂ ਉਹਨਾਂ ਦੇ ਚਿਹਰੇ ਦੇਖਦੇ ਆ ਤੇ ਮਨ ਨੂੰ ਇੱਕ ਹੌਲ ਪੈਂਦਾ ਕਿ ਯਾਰ ਇਹ ਲੋਕ ਕੀ ਕਰਨਗੇ, ਕੀ ਸੋਚਣਗੇ। ਉਹਨਾਂ ਦੇ ਬੱਚਿਆਂ ਨਾਲ ਗੱਲ ਕਰਦੇ ਆ ਕਿ ਅੱਗੇ ਕੋਈ ਨਹੀਂ, ਕਣਕ ਹੋ ਜੂਗੀ, ਕਹਿੰਦੇ ਜੀ ਇੱਥੇ ਰਹਿਣਾ ਹੀ ਨਹੀਂ। ਮੋਸਟਲੀ ਜਿੰਨਿਆਂ ਦੇ ਨਾਲ ਅਸੀਂ ਗੱਲ ਕੀਤੀ ਹੋਊਗੀ, ਉਹ ਕੀ ਕਹਿੰਦੇ ਆ, ਇੱਥੇ ਰਹਿਣਾ ਨਹੀਂ, ਕਿੱਥੇ ਚਲੇ ਜਾਵਾਂਗੇ ਅਸੀਂ, ਕਿਹੜੀ ਥਾਂ ਆ ਜਿੱਥੇ ਅਸੀਂ ਸੁਰੱਖਿਅਤ ਆ। ਆਪਣੇ ਘਰ ਦੀ ਵਾੜ ਜੇ ਮਜ਼ਬੂਤ ਕਰ ਲਈ ਜਾਵੇ ਤੇ ਖਤਰੇ ਟਲ ਜਾਂਦੇ ਹੁੰਦੇ ਆ। ਕਿਸੇ ਨੇ ਨਹੀਂ ਕਰਨੀ। ਸਾਡੇ ਘਰ ਦੀ ਵਾੜ ਜੇ ਅਸੀਂ ਆਖੀਏ ਮੋਦੀ ਪੱਕੀ ਕਰ ਦੂਗਾ ਆ ਕੇ ਜਾਂ ਭਗਵੰਤ ਮਾਨ ਕਰ ਦੂਗਾ, ਇਹਨਾਂ ਨੇ ਨਹੀਂ ਕਰਨੀ, ਸਾਨੂੰ ਆਪ ਕਰਨੀ ਪੈਣੀ। ਆਪ ਇੱਕ ਕੌਮ ਦੇ ਰੂਪ ਦੇ ਵਿੱਚ ਸਾਡਾ ਦਾਅਵਾ ਫੇਰ ਹੀ ਮਜ਼ਬੂਤ ਹੋ ਸਕਦਾ ਜੇ ਅਸੀਂ ਆਪਣੀ ਵਾੜ ਪੱਕੀ ਕਰਾਂਗੇ। ਦਰਿਆ ਦਾ ਪਾਣੀ ਕੰਟਰੋਲ ਕੀਤਾ ਜਾ ਸਕਦਾ। ਜਿਹੜੇ ਡੈਮ ਬਣਾਏ ਸਨ, ਊਰਜਾ ਦੇ ਸਾਧਨ ਸਨ, ਪਰ ਇਹ ਜਲ ਤੋਪਾਂ ਬਣ ਗਈਆਂ ਨੇ। ਅਸੀਂ ਜਦੋਂ YouTube ਦੇ ਉੱਤੇ ਕਈ ਹਿੰਦੂਤਵੀ ਬੰਦਿਆਂ ਦੀਆਂ ਸਪੀਚਾਂ ਸੁਣਦੇ ਹਾਂ ਤੇ ਉਹ ਕਹਿੰਦੇ ਆ ਕਿ ਇਸ ਤਰੀਕੇ ਨਾਲ ਇਹਨਾਂ ਨੂੰ ਮਾਰਾਂਗੇ, ਪਾਣੀ ਛੱਡਾਂਗੇ, ਫੇਰ ਰੋਕ ਲਵਾਂਗੇ, ਫੇਰ ਪਿਆਸ ਨਾਲ ਮਾਰਾਂਗੇ, ਫੇਰ ਇੱਕਦਮ ਪਾਣੀ ਛੱਡਾਂਗੇ। ਮਤਲਬ ਇਹ ਹੈ ਕਿ ਪਾਣੀ ਕਿਸ ਤਰੀਕੇ ਨਾਲ ਦੇਣਾ, ਲੱਗੀ ਪਿਆਸ ਹੈ ਤੇ ਗਲਾਸ ਭਰ ਕੇ ਮੂੰਹ ਦੇ ਉੱਤੇ ਮਾਰ ਦਿੱਤਾ ਜਾਵੇ, ਕੋਈ ਤਰੀਕਾ ਥੋੜ੍ਹੀ ਹੈ। ਨੁਕਸਾਨ ਸਾਡਾ ਹੋਇਆ, ਠੀਕ ਹੈ, ਪੈਸਿਆਂ ਦੇ ਨਾਲ ਸਾਰੇ ਮਸਲੇ ਹੱਲ ਹੋ ਜਾਣਗੇ, ਅਸੀਂ ਇੱਕ ਦੂਜੇ ਦੀਆਂ ਬਾਹਾਂ ਫੜ ਲਵਾਂਗੇ, ਰਾਸ਼ਨ ਵੀ ਪਹੁੰਚਾ ਦੇਵਾਂਗੇ, ਲੀੜਾ ਕੱਪੜਾ, ਮੰਜਾ, ਚਾਦਰ, ਖੇਸ, ਹਰੇਕ ਚੀਜ਼ ਪਹੁੰਚਾ ਦੇਵਾਂਗੇ, ਪਰ ਜਿਹੜਾ ਉਹਨਾਂ ਦੇ ਅੰਦਰ ਮਾਨਸਿਕ ਟਰੋਮਾ ਬਣ ਜਾਊਗਾ, ਉਹਦਾ ਹੱਲ ਕੌਣ ਕੱਢੂਗਾ, ਉਹਨੂੰ ਕੌਣ ਤੋੜੂਗਾ?
ਕਿਵੇਂ ਉਹਨਾਂ ਨੂੰ ਦੱਸਾਂਗੇ ਵੀ ਇਹ ਕੁਦਰਤੀ ਕਰੋਪੀ ਨਹੀਂ, ਇਹ ਕੀਤਾ ਹੋਇਆ ਤੇ ਇਹਦਾ ਜਵਾਬ ਤੁਸੀਂ ਦੇਣਾ। ਕਿਤੇ ਆਪਣੀਆਂ ਜ਼ਮੀਨਾਂ 'ਚੋਂ ਉੱਠ ਕੇ ਹੋਰ ਪਾਸੇ ਨਾ ਤੁਰ ਪਿਓ, ਕਿਤੇ ਜ਼ਮੀਨਾਂ ਵੇਚਣ ਨਾ ਲੱਗ ਪਿਓ। ਆਉਣ ਵਾਲੇ ਸਾਲਾਂ ਦੇ ਵਿੱਚ ਸਾਡੀਆਂ ਜ਼ਮੀਨਾਂ ਖੋਹੀਆਂ ਜਾਣੀਆਂ। ਇੱਥੇ IT sector ਆ ਰਹੇ ਨੇ, ਇੱਥੇ ਵਪਾਰ ਖੁੱਲ੍ਹਣਾ ਆ ਇਸ ਧਰਤੀ ਦੇ ਉੱਤੇ। ਇਹ ਜ਼ਮੀਨਾਂ ਦੇ ਉੱਤੇ ਵੱਡੇ ਵੱਡੇ ਵੇਅਰ ਹਾਊਸ ਬਣਨੇ ਆ। ਬਣਾਉਣੇ ਕਿਹਨਾਂ ਨੇ? ਉਹਨਾਂ ਨੇ ਪਹਿਲਾਂ ਆਪਣੇ ਆਈਡੀਆ ਤਿਆਰ ਕੀਤੇ ਹੋਏ ਆ। ਤੁਸੀਂ ਦੇਖੋ, ਫਲੱਡ ਜ਼ੋਨ ਦੇ ਵਿੱਚ ਇੰਡਸਟਰੀਅਲ ਪਾਰਕ ਲਾਉਣ ਦਾ ਕੀ ਮਤਲਬ ਸੀ, ਜਿਹੜੀ ਉਝ ਤੇ ਰਾਵੀ ਦਰਿਆ ਦੇ ਵਿਚਕਾਰ 6000 ਏਕੜ ਦੇ ਵਿੱਚ ਸਰਕਾਰ ਨੇ ਲਾਈ ਹੈ। ਉਸ ਇੰਡਸਟਰੀਅਲ ਪਾਰਕ ਨੂੰ ਬਚਾਉਣ ਵਾਸਤੇ ਅਗਲੇ ਪਾਸੇ ਮਣਾਂ ਮੂੰਹ ਹੀ ਪਾਣੀ ਛੱਡਿਆ ਜਾਂਦਾ। ਜਦੋਂ ਉੱਥੇ ਪਾਰਕ ਲਾਉਣੀ ਸੀ, ਉਦੋਂ ਸਰਕਾਰ ਨੇ ਰਿਆਇਤਾਂ ਦਿੱਤੀਆਂ ਸਨ ਵੀ ਜਿਹੜਾ ਇੱਥੇ ਇੰਡਸਟਰੀ ਲਾਊਗਾ, ਉਹਨੂੰ ਇਨਕਮ ਟੈਕਸ ਨਹੀਂ ਪਊਗਾ, ਉਹਨੂੰ ਬਿਜਲੀ ਦਾ 1 ਰੁਪਈਆ ਯੂਨਿਟ ਮਿਲੂਗਾ। ਉਹਦਾ ਫਾਇਦਾ ਕਿਹਨੂੰ ਆ? ਸਾਨੂੰ ਤਾਂ ਕੋਈ ਫਾਇਦਾ ਨਹੀਂ, ਨਾ ਉਸ ਇੰਡਸਟਰੀ ਦਾ ਸਾਨੂੰ ਫਾਇਦਾ, ਉਹਦੇ ਵੇਸਟ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ ਜਿਹੜਾ ਇਸ ਪਾਸੇ ਨੂੰ ਪਾਣੀ ਆ ਰਿਹਾ। ਤੁਹਾਨੂੰ ਹੈਰਾਨ ਕਰਨ ਵਾਲੇ ਨਮੂਨੇ ਦੱਸੀਏ ਕਿ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ ਜੀ, ਉਹਦੇ ਅੰਦਰ ਆਰਸੈਨਿਕ ਆ ਰਿਹਾ, ਯੂਰੇਨੀਅਮ ਆ ਰਿਹਾ। ਕਿੱਥੋਂ ਆ ਰਿਹਾ? ਉਹ ਯੂਰੇਨੀਅਮ ਦੀ ਕਿਸਮ ਜਿਹੜੀ ਆ, ਡਿਸਪੋਜ਼ਡ ਆਫ ਯੂਰੇਨੀਅਮ, ਯੂਰੇਨੀਅਮ ਦੀਆਂ ਕਈ ਕਿਸਮਾਂ ਨੇ, ਡਿਸਪੋਜ਼ਡ ਆਫ ਯੂਰੇਨੀਅਮ ਦੀ ਕਿਸਮ ਆ ਰਹੀ ਆ ਸਾਡੇ ਧਰਤੀ ਹੇਠਲੇ ਪਾਣੀ ਦੇ ਵਿੱਚ, ਦਰਿਆਵਾਂ ਦੇ ਪਾਣੀ ਦੇ ਵਿੱਚ। ਪਿੱਛੇ ਜਿਹੇ ਤੁਸੀਂ ਖਬਰ ਪੜ੍ਹੀ ਹੋਊਗੀ ਆ, ਹਰੀਕੇ ਹੈੱਡਵਰਕਸ ਦੇ ਉੱਤੇ ਕਿੰਨੀਆਂ ਮੱਛੀਆਂ ਮਰ ਗਈਆਂ। ਡਾਈਂਗ ਇੰਡਸਟਰੀ ਆ ਲੁਧਿਆਣੇ ਦੇ ਵਿੱਚ, ਉਹਦਾ ਪਾਣੀ ਆਉਂਦਾ। ਬੱਦੀ ਦੇ ਵਿੱਚ ਜਿਹੜੀ ਇੰਡਸਟਰੀ ਆ, ਮੈਡੀਕਲ ਫਾਰਮਾਸਿਊਟੀਕਲ ਇੰਡਸਟਰੀ, ਉਹਨਾਂ ਦਾ ਵੇਸਟੇਜ ਜਿਹੜਾ ਕੈਮੀਕਲ ਆ, ਉਹ ਦਰਿਆ ਦੇ ਵਿੱਚ ਪਾਇਆ ਜਾਂਦਾ। ਇਸ ਪਾਸਿਓਂ ਵੀ ਰਾਵੀ ਦੇ ਵਿੱਚ, ਉਹ ਦਰਿਆ ਦੇ ਵਿੱਚ ਉਹ ਸਾਰਾ ਕੁਝ ਪਾਇਆ ਜਾਂਦਾ। ਇਹ ਪਾਣੀ ਪੀਣ ਯੋਗ ਨਹੀਂ। ਤੁਸੀਂ ਕਦੀ ਦਰਿਆਈ ਪਾਣੀ ਚੋਂ ਲੰਘ ਕੇ ਖਾਰਸ਼ ਹੁੰਦੀ ਵੇਖੀ? ਅਸੀਂ ਕਹਿੰਦੇ ਸੀ ਇਹ ਸਾਡੇ ਪੰਜ ਦਰਿਆਵਾਂ ਦੀ ਧਰਤੀ, ਇਹਦਾ ਠੰਡਾ ਮਿੱਠਾ ਪਾਣੀ ਸੀ, ਲੋਕ ਇਸ ਪਾਣੀ ਨੂੰ ਪੀਂਦੇ ਸਨ। ਸਾਡੇ ਦਰਿਆਵਾਂ ਨਾਲ ਰਿਸ਼ਤੇ ਆ ਯਾਰ। ਸਤਲੁਜ ਦਰਿਆ ਦਾ ਜਲ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅੰਮ੍ਰਿਤ ਤਿਆਰ ਕੀਤਾ। ਰਾਵੀ ਦਰਿਆ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਮਾਧੀ ਲਈ ਸ਼ਹਾਦਤ ਦਿੱਤੀ। ਰਾਵੀ ਦਰਿਆ ਦੇ ਅੰਦਰ ਸਰੀਰ ਸਮਾ ਗਿਆ ਉਹਨਾਂ ਦਾ। ਸਾਡੀ ਦਰਿਆਵਾਂ ਪ੍ਰਤੀ ਸ਼ਰਧਾ, ਆਸਥਾ ਸਾਡੇ ਲਈ ਪਵਿੱਤਰ ਨੇ, ਪਰ ਲੋਕ ਦਰਿਆਵਾਂ ਤੋਂ ਡਰਨ ਲੱਗ ਗਏ, ਦਰਿਆਵਾਂ ਦੇ ਪਾਣੀ ਤੋਂ ਡਰਨ ਲੱਗ ਗਏ। ਕਬੀਰ ਕਹਿ ਰਿਹਾ ਸੀ ਕਿ ਇਹ ਦਰਿਆ ਦੇ ਵਿੱਚੋਂ ਅਸੀਂ ਪੈਦਾ ਹੋਏ ਹਾਂ ਸਤਲੁਜ ਦੇ ਪਾਣੀ ਦੇ ਨਾਲ, ਸਾਨੂੰ ਇਹ ਮਾਰ ਨਹੀਂ ਸਕਦਾ। ਪਰ ਉਹਦੇ ਅੰਦਰ ਜ਼ਹਿਰਾਂ ਕੌਣ ਘੋਲ ਰਿਹਾ? ਉਹਦੇ ਅੰਦਰ ਗੰਦਾ ਪਾਣੀ ਕੌਣ ਪਾ ਰਿਹਾ? ਸਾਡੇ ਦਰਿਆਵਾਂ ਦੀ ਮਹਾਨਤਾ ਸਾਨੂੰ ਸਮਝਣੀ ਪੈਣੀ ਹੈ ਨਾ। ਜਦੋਂ ਅਸੀਂ ਵੇਦਾਂ 'ਚ ਪੜ੍ਹਦੇ ਹਾਂ ਤੇ ਇਸ ਧਰਤੀ ਨੂੰ ਇਸ ਪਾਸੇ ਵਾਲਿਆਂ ਨੂੰ, ਜਮਨਾ ਪਾਰ ਤੋਂ ਇਸ ਪਾਸੇ ਵਾਲਿਆਂ ਨੂੰ ਹਿੱਕ ਲਿਖਿਆ, ਸਾਨੂੰ ਰਾਖਸ਼ ਲਿਖਿਆ ਵੇਦਾਂ ਦੇ ਵਿੱਚ ਕਿ ਇੱਧਰ ਵਾਲੇ ਲੋਕਾਂ ਦੇ ਨਾਲ ਸਾਂਝ ਨਹੀਂ ਰੱਖਣੀ। ਤੁਸੀਂ ਜਿੰਨੇ ਪਰਿਵਾਰਾਂ ਤੋਂ ਜੇ, ਕਦੇ ਵੀ ਆਪਣਾ ਰਾਸ਼ੀਫਲ ਖੋਲ੍ਹ ਕੇ ਦਿਖਾਇਓ ਤੇ ਜਿਹੜਾ ਪੰਡਤ ਹੋਊਗਾ ਤੁਹਾਡਾ ਗਣ ਰਾਖਸ਼ ਦੱਸੂਗਾ, ਦੇਵਤਾ ਨਹੀਂ ਹੋਊਗਾ, ਕਿਉਂਕਿ ਤੁਸੀਂ ਇਸ ਧਰਤੀ ਦੇ ਹੋ, ਤੁਹਾਡੀ ਧਰਤੀ ਦੇ ਨਾਲ ਇੰਨੀ ਨਫ਼ਰਤ ਆ। ਪਰ ਅੱਜ ਉਹ ਇਸ ਧਰਤੀ ਤੇ ਕਬਜ਼ਾ ਕਰਨ ਨੂੰ ਫਿਰਦੇ ਆ। ਉਹਨਾਂ ਦੀਆਂ ਕਾਰਪੋਰੇਟ ਕੰਪਨੀਆਂ ਸਾਡੇ ਸਾਧਨ ਖੋਹਣਾ ਚਾਹੁੰਦੀਆਂ, ਸਾਡੀਆਂ ਜ਼ਮੀਨਾਂ ਉਹਨਾਂ ਨੂੰ ਚਾਹੀਦੀਆਂ, ਸਾਡਾ ਪਾਣੀ ਉਹਨਾਂ ਨੂੰ ਚਾਹੀਦਾ, ਪਰ ਅਸੀਂ ਨਹੀਂ ਚਾਹੀਦੇ।
ਇਹ ਗੱਲ ਪੱਕੀ ਆਪਣੇ ਅੰਦਰ ਕਰ ਲਓ ਕਿ ਅਸੀਂ ਉਹਨਾਂ ਨੂੰ ਨਹੀਂ ਚਾਹੀਦੇ, ਸਾਡੀਆਂ ਜ਼ਮੀਨਾਂ ਲੈਣਾ ਚਾਹੁੰਦੇ ਆ ਤੇ ਅਸੀਂ ਵੱਟ ਦੇ ਪਿੱਛੇ ਕਤਲ ਕਰਨ ਵਾਲੇ ਲੋਕ ਆ। ਆਪਣੀਆਂ ਜ਼ਮੀਨਾਂ ਇਸ ਤਰੀਕੇ ਨਾਲ ਨਹੀਂ ਖੋਹਣ ਦੇਣੀਆਂ। ਜਦੋਂ ਅਸੀਂ ਪਿੰਡਾਂ 'ਚ ਜਾਣਾ, ਆਪਣੇ ਭਰਾਵਾਂ ਨਾਲ ਜਾਣਾ ਤੇ ਉਹਨਾਂ ਨੂੰ ਸਾਈਕੋਲੋਜੀਕਲ ਮਦਦ ਵੀ ਦੇਣੀ ਆ, ਹੌਸਲਾ ਵੀ ਦੇਣਾ ਕਿ ਯਾਰ ਅਸੀਂ ਘੱਲੂਘਾਰਿਆਂ 'ਚੋਂ ਨਿਕਲਣ ਵਾਲੀ ਕੌਮ ਆ। 35,000 ਸਿੱਖ ਇੱਕ ਦਿਨ ਸ਼ਹੀਦ ਹੋਇਆ ਸੀ ਤੇ ਫਿਰ ਵੀ ਇੱਕ ਨਿਹੰਗ ਸਿੰਘ ਨੂੰ ਪੁੱਛਿਆ ਕਿ 35,000 ਸ਼ਹੀਦ ਹੋ ਗਿਆ, ਕਹਿੰਦਾ ਤਤ ਖਾਲਸਾ ਰਹਿ ਗਏ, ਉਹ ਗਏ ਸੋ ਖੋਟ ਗਵਾਏ। ਇਹ ਗੱਲ ਸੁਣਨ ਨੂੰ ਦੁਖੀ ਬੰਦੇ ਨੂੰ ਦੱਸਾਂਗੇ ਤੇ ਉਹਨੇ ਤੇ ਕਹਿਣਾ ਵੀ ਕੋਈ ਨਹੀਂ, ਜਦੋਂ ਆਪਣੇ ਨਾਲ ਵਾਪਰੂਗੀ ਫਿਰ ਮਹਿਸੂਸ ਹੋਊਗਾ। ਭਾਣਾ ਮੰਨਣਾ ਬੜਾ ਔਖਾ, ਚੜ੍ਹਦੀ ਕਲਾ 'ਚ ਰਹਿਣਾ ਬੜਾ ਔਖਾ, ਪਰ ਅਸੀਂ ਇੱਕ ਹੌਸਲਾ ਦਈਏ, ਬਾਂਹ ਫੜੀਏ। ਸਮਾਨ ਰਸਦ ਦੀ ਕਿਸੇ ਚੀਜ਼ ਦੀ ਸਿੱਖ ਕੌਮ ਨੇ ਕਮੀ ਨਹੀਂ ਛੱਡੀ। ਵੱਖ-ਵੱਖ ਥਾਂ ਤੇ ਬੇਸ ਬਣੇ ਆ, ਦਲ ਖਾਲਸਾ ਦਾ ਕੈਂਪ ਆ, ਪਰਾਂ ਮਿਸਲ ਸਤਲੁਜ ਲੱਗੀ ਹੈ, ਹੋਰ ਕਈ ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਗੀ ਹੈ, ਕਾਰ ਸੇਵਾ ਵਾਲੇ ਬਾਬੇ ਲੱਗੇ ਨੇ, ਰੋਜ਼ ਲੰਗਰ ਬਣ ਕੇ ਜਾ ਰਿਹਾ, ਕੋਈ ਕਸਰ ਨਹੀਂ ਛੱਡੀ। ਇੱਕ ਨੁਕਤੇ ਹੋਰ ਤੇ ਮੈਂ ਗੱਲ ਕਰਨੀ ਚਾਹੁੰਦਾ। ਅੱਜ ਕੌਮਾਂਤਰੀ ਜਮਹੂਰੀਅਤ ਦਿਵਸ ਆ, ਜਿਹਨੂੰ ਡੈਮੋਕ੍ਰੇਸੀ ਕਹਿੰਦੇ ਆ। ਡੈਮੋਕ੍ਰੇਸੀ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇੰਡੀਆ ਇੱਕ ਡੈਮੋਕ੍ਰੈਟਿਕ ਸਟੇਟ ਆ, ਤੇ ਤੁਹਾਨੂੰ ਕਿਤੇ ਡੈਮੋਕ੍ਰੇਸੀ ਲੱਭਦੀ? ਅਸੀਂ ਯੂਨੀਵਰਸਿਟੀ ਦੇ ਵਿੱਚ ਬੈਠੇ ਹਾਂ ਤੇ ਸਾਡੀ ਗੱਲ ਸੈਂਸਰ ਹੋ ਰਹੀ ਹੈ। ਸਾਡੇ ਉੱਤੇ ਵੀ 5-10 ਬੰਦਿਆਂ ਦੀ ਡਿਊਟੀ ਲਾ ਦਿੱਤੀ ਜਾਂਦੀ ਹੈ ਕਿ ਇਹਨਾਂ ਦੀਆਂ ਫੋਟੋਆਂ ਖਿੱਚੋ, ਇਹਨਾਂ ਦੀ ਰਿਕਾਰਡਿੰਗ ਕਰੋ, ਤੇ ਇਹ ਚੀਜ਼ ਮਹਿਕਮਿਆਂ ਤੱਕ ਪਹੁੰਚਣੀ ਆ। ਯੂਨੀਵਰਸਿਟੀਆਂ ਡਾਇਲੌਗ ਦੀ ਥਾਂ ਹੁੰਦੀਆਂ, ਵਿਚਾਰ ਦੀ ਥਾਂ ਹੁੰਦੀਆਂ, ਇੱਥੋਂ ਵਿਚਾਰ ਨਿਕਲਣੇ ਆ। ਪਰ ਇੰਨੀ ਇਨਵੋਲਵਮੈਂਟ ਏਜੰਸੀਆਂ ਦੀ, ਪੁਲਿਸ ਦੀ, ਕੀ ਇਹ ਡੈਮੋਕ੍ਰੇਸੀ ਆ? ਸਾਨੂੰ ਬੋਲਣ ਦੀ ਆਜ਼ਾਦੀ ਨਹੀਂ, ਬਹਿਣ ਦੀ ਆਜ਼ਾਦੀ ਨਹੀਂ। ਮਤਲਬ ਸਾਨੂੰ ਪੁੱਛਿਆ ਜਾਂਦਾ ਕਿਸ ਕਾਰਨ ਲਈ ਜਾਣਾ, ਕਿਉਂ ਬੈਠਣਾ, ਕੀ ਗੱਲ ਕਰਨੀ ਹੈ। ਕੀ ਇਹ ਡੈਮੋਕ੍ਰੈਟਿਕ ਕੰਟਰੀ ਹੈ? ਅਸੀਂ ਜਮਹੂਰੀਅਤ ਬਹਾਲੀ ਦੀ ਗੱਲ ਕਰਦੇ ਹਾਂ ਤੇ ਮੈਂ ਹੁਣੇ ਹੀ ਆਪਣੇ ਇੱਕ ਦੋਸਤ ਨਾਲ ਗੱਲ ਕਰ ਰਿਹਾ ਸੀ ਵੀ ਡੈਮੋਕ੍ਰੇਸੀ ਸਾਡੇ ਲਈ ਸਹੀ ਹੈ ਕਿ ਗਲਤ ਆ। ਕਹਿੰਦਾ ਜੀ ਬਹੁ ਗਿਣਤੀ ਦੇਸ਼ ਦੇ ਅੰਦਰ ਡੈਮੋਕ੍ਰੇਸੀ ਘੱਟ ਗਿਣਤੀਆਂ ਲਈ ਸੰਤਾਪ ਬਣ ਜਾਂਦੀ ਹੈ। ਸਾਡੇ ਲਈ ਡੈਮੋਕ੍ਰੇਸੀ ਸੰਤਾਪ ਹੈ। ਡੈਮੋਕ੍ਰੇਸੀ ਦੇ ਨਾਲ ਵੀ ਸਾਡਾ ਕੋਈ ਹੱਲ ਨਹੀਂ। ਨਾ ਤਾਂ ਬੋਲਣ ਦੀ ਆਜ਼ਾਦੀ, ਨਾ ਚੁਣਨ ਦੀ ਆਜ਼ਾਦੀ, ਨਾ ਕੁਝ ਕਹਿਣ ਦੀ ਆਜ਼ਾਦੀ, ਨਾ ਸੁਣਨ ਦੀ ਆਜ਼ਾਦੀ। ਆਜ਼ਾਦੀ ਕਿਹੜੀ ਚੀਜ਼ ਦੀ ਆ? ਸਾਡੇ ਪਾਣੀ, ਸਾਡੇ ਪਾਣੀ ਨਾਲ ਸਾਨੂੰ ਡੁੱਬਿਆ ਜਾ ਰਿਹਾ। ਪਰ ਉਹਦੇ ਤੇ ਗੱਲ ਕਰਨੀ ਹੈ। ਹੁਣ ਜਿਵੇਂ ਅਕਾਲ ਤਖਤ ਸਾਹਿਬ ਤੋਂ ਸਰਕਾਰੇ ਖਾਲਸਾ ਦੇ ਨਾਂ ਦੇ ਉੱਤੇ ਇੱਕ ਵੈਬਸਾਈਟ ਬਣੀ ਕਿ ਸਾਰੀਆਂ ਐਨਜੀਓਸ ਉੱਥੇ ਰਜਿਸਟਰਡ ਹੋਣ, ਦੱਸਣ ਕਿਹੜੇ-ਕਿਹੜੇ ਇਲਾਕੇ 'ਚ ਕੰਮ ਕਰਨਾ। ਉਹਦੇ ਪੈਰਲਲ ਇੱਕ ਸਾਂਝਾ ਫਰੰਟ ਖੋਲ੍ਹ ਦਿੱਤਾ ਗਿਆ ਵੀ ਸਾਰੇ ਉਸ ਪਾਸੇ ਹੋ ਜਾਓ। ਪਹਿਲਾਂ ਨਹੀਂ ਉਹਨਾਂ ਨੂੰ ਇਹ ਦਿਖਿਆ ਸਾਰਾ ਕੁਝ ਕਿ ਅਸੀਂ ਕੋਲੈਬੋਰੇਸ਼ਨ 'ਚ ਕੰਮ ਕਰਨਾ, ਇਕੱਠੇ ਹੋ ਕੇ ਕੰਮ ਕਰਨਾ, ਪਰ ਜਦੋਂ ਸਿੱਖਾਂ ਨੇ ਇੱਕ ਵਰਤਾਂਤ ਘੜਨਾ ਸ਼ੁਰੂ ਕੀਤਾ, ਉਹਦੇ ਪੈਰਲਲ ਉਹ ਬੜੀ ਜਲਦੀ ਐਕਟਿਵ ਹੋ ਜਾਂਦੇ ਆ। ਅਸੀਂ ਚੀਜ਼ਾਂ ਨੂੰ ਲੇਟ ਸਮਝਦੇ ਹਾਂ, ਪਰ ਉਹ ਸਾਡੀ ਇੱਕ ਇੱਕ ਹਰਕਤ ਨੂੰ ਨੋਟ ਕਰਦੇ ਆ ਤੇ ਸਮਝਦੇ ਆ, ਇਹ ਕੀ ਬੋਲਦੇ ਆ, ਕੀ ਕਹਿੰਦੇ ਆ। ਤੁਹਾਡਾ ਇਸ ਦਰੀ ਦੇ ਉੱਤੇ ਬੈਠਣਾ ਵੀ ਕਿਤੇ ਨਾ ਕਿਤੇ ਦਿੱਲੀ ਹਕੂਮਤ ਨੂੰ ਚੁਭਣਾ ਕਿ ਕਿਉਂ ਬੈਠੇ ਹਾਂ ਅਸੀਂ।
ਕਿਉਂਕਿ ਸਾਡੇ ਲਾਗੇ ਨੇਪਾਲ ਦੇ ਵਿੱਚ ਰੈਵੋਲੂਸ਼ਨ ਆਇਆ, ਵਿਦਿਆਰਥੀਆਂ ਨੇ ਲਿਆਂਦਾ, ਸ਼੍ਰੀਲੰਕਾ 'ਚ ਆਇਆ, ਬੰਗਲਾਦੇਸ਼ ਦੇ ਵਿੱਚ ਆਇਆ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਰੈਵੋਲੂਸ਼ਨ ਆਉਂਦੇ, ਵਿਦਿਆਰਥੀ ਵਰਗ ਲੈ ਕੇ ਆਉਂਦੇ ਆ। ਪਰ ਜਿਹੜੀ ਕੌਮ ਦਾ ਵਿਦਿਆਰਥੀ ਵਰਗ ਸੁਸਤ ਹੋ ਜਾਏ, ਐਂਟਰਟੇਨਮੈਂਟ ਵਾਲੇ ਪਾਸੇ ਲੱਗ ਜਾਏ, ਘਟਨਾਵਾਂ ਦੇ ਕਾਰਨਾਂ ਨੂੰ ਨਾ ਸਮਝੇ, ਉਹ ਕੌਮਾਂ ਸਰਵਾਈਵ ਨਹੀਂ ਕਰ ਸਕਦੀਆਂ। ਅਸੀਂ ਖਤਮ ਹੋ ਜਾਵਾਂਗੇ ਇਸ ਤਰੀਕੇ ਨਾਲ। ਸਾਨੂੰ ਸਮਝਣਾ ਵੀ ਪੈਣਾ ਤੇ ਰਿਟੈਲੀਏਟ ਵੀ ਕਰਨਾ ਪੈਣਾ, ਕਿਉਂਕਿ ਹਮਲੇ ਓਨਾ ਚਿਰ ਹੁੰਦੇ ਰਹੇ ਸੀ ਜਿੰਨਾ ਚਿਰ ਤੱਕ ਹਰੀ ਸਿੰਘ ਨਲੂਏ ਵਰਗਿਆਂ ਨੇ ਨੱਕਾ ਨਹੀਂ ਸੀ ਲਾਇਆ। ਇਹ ਨੱਕਾ ਤਾਂ ਲਾਉਣਾ ਪੈਣਾ ਨਾ ਜੀ। ਇਸ ਪਾਸੇ ਸੋਚਣਾ ਪੈਣਾ, ਵਿਚਾਰ ਕਰਨੀ ਪੈਣੀ ਕਿ ਕੌਣ-ਕੌਣ ਜ਼ਿੰਮੇਦਾਰ ਨੇ, ਕਿਹੜੇ ਕਾਰਨਾਂ ਕਰਕੇ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ, ਕਿਹੜੇ ਕਾਰਨਾਂ ਕਰਕੇ ਲੋਕ ਬਰਬਾਦ ਹੋਏ। ਯਾਰ, ਸਾਡਾ ਕੰਮ ਬੋਤਲਾਂ ਵੰਡਣੀਆਂ ਥੋੜ੍ਹਾ, ਸਾਡਾ ਕੰਮ ਘਰਾਂ 'ਚ ਜਾ ਕੇ ਲੋਕਾਂ ਨੂੰ ਬਚਾਉਣਾ ਥੋੜ੍ਹੀ ਹੈ। ਪਰ ਗੁਰੂ ਪਾਤਸ਼ਾਹ ਦੇ ਦੱਸੇ ਸਿਧਾਂਤ ਮੁਤਾਬਕ ਆਪਣੀ ਜ਼ਿੰਮੇਵਾਰੀ ਸਮਝਦਿਆਂ ਅਸੀਂ ਜਾ ਰਹੇ ਹਾਂ। ਅਸੀਂ ਵਿਦਿਆਰਥੀ ਹਾਂ, ਅਸੀਂ ਪੜ੍ਹਨਾ ਵੀ ਆ, ਪੜ੍ਹਾਈ ਦੇ ਨਾਲ ਕਲਾਸਾਂ ਛੱਡ ਕੇ ਅਸੀਂ ਉੱਥੇ ਤੁਰੇ ਫਿਰ ਰਹੇ ਹਾਂ ਪਿੰਡਾਂ ਦੇ ਵਿੱਚ। ਸਾਡਾ ਕੰਮ ਹੈ ਇੱਥੇ ਹੁਣ ਜਿਹੜੀ ਘਟਨਾ ਵਾਪਰ ਗਈ ਹੈ, ਡਾਟਾ ਇਕੱਠਾ ਕਰੀਏ, ਵੱਖ-ਵੱਖ ਅਖਬਾਰਾਂ ਇਕੱਠੀਆਂ ਕਰੋ ਕਿ ਦੇਖੋ ਉਹਨਾਂ ਦੇ ਵਿੱਚ ਮਿਸ ਇਨਫੋਰਮੇਸ਼ਨ ਕਿੰਨੀ ਆਈ ਹੈ, ਕੀ ਅਖਬਾਰਾਂ ਸੱਚ ਬੋਲ ਰਹੀਆਂ ਨੇ। ਡੀਸੀਆਂ ਦੇ ਕੋਲੋਂ ਡਾਟਾ ਮੰਗੋ, ਆਰਟੀਆਈਆਂ ਪਾਓ ਕਿ ਦੱਸਿਆ ਜਾਵੇ ਕਿਹੜੇ ਹੈੱਡਵਰਕਸ ਤੋਂ ਕਿੰਨਾ ਪਾਣੀ ਛੱਡਿਆ ਗਿਆ ਤੇ ਦੂਜੇ ਹੈੱਡਵਰਕਸ ਤੋਂ ਨਿਕਲਦਿਆਂ ਨਿਕਲਦਿਆਂ ਉਹ ਪਾਣੀ ਕਿੰਨੇ ਕਿਊਸਿਕ ਹੋ ਗਿਆ। 1947 'ਚ 4.5 ਲੱਖ ਕਿਊਸਿਕ ਪਾਣੀ ਛੱਡਿਆ ਸੀ, 88 'ਚ ਵੀ 4.5 ਲੱਖ ਕਿਊਸਿਕ ਪਾਣੀ ਛੱਡਿਆ ਸੀ, ਜਿਹੜਾ ਸੁਲੇਮਾਨੀ ਹੈੱਡਵਰਕਸ ਤੋਂ ਲੰਘਦਿਆਂ 9.5 ਲੱਖ ਕਿਊਸਿਕ ਪਾਣੀ ਬਣ ਗਿਆ ਸੀ, ਕਿਉਂਕਿ ਪਾਣੀ ਸਾਰੇ ਪਾਸਿਓਂ ਇਕੱਠਾ ਹੋ ਜਾਂਦਾ। ਇਸ ਵਾਰ ਕਿੰਨਾ ਛੱਡਿਆ, ਤੁਹਾਨੂੰ ਡਾਟੇ ਨਹੀਂ ਲੱਭਣਗੇ। ਅਖਬਾਰ ਤੇ ਆਊਗਾ ਕਿ 1.5 ਲੱਖ ਕਿਊਸਿਕ ਪਾਣੀ, 1.5 ਲੱਖ ਕਿਊਸਿਕ ਪਾਣੀ 20 ਕਿਲੋਮੀਟਰ ਦੇ ਵਿੱਚ ਤਾਂ ਨਹੀਂ ਫੈਲਦਾ। ਇਹਦਾ ਮਤਲਬ ਹੈ ਕਿ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੋ ਸਕਦੀ ਹੈ। ਇਹ ਗੰਭੀਰਤਾ ਨੂੰ ਸਮਝੀਏ, ਗੰਭੀਰ ਵਿਚਾਰ ਕਰੀਏ, ਸੋਚੀਏ। ਵਿਚਾਰ ਦੇ ਦਿੱਤੀ ਹੈ, ਚਰਚਾ ਤੁਸੀਂ ਹੁਣ ਆਪ ਕਰਨੀ ਹੈ ਇਹਦੇ ਤੇ। ਜਦੋਂ ਬੈਠਣਾ, ਹੋਰ ਦੋਸਤਾਂ ਨਾਲ ਵੀ ਜਿਹੜੇ ਸਾਡੀ ਇਸ ਵਿਚਾਰ ਚਰਚਾ 'ਚ ਨਹੀਂ ਪਹੁੰਚੇ, ਉਹਨਾਂ ਨਾਲ ਵੀ ਗੱਲ ਕਰਨੀ ਹੈ। ਆਪਾਂ ਰਿਸਰਚ ਕਰਨੀ ਹੈ, ਆਪਾਂ ਲਿਖਣਾ, ਆਪਣੀ ਕੌਮ ਨੂੰ ਦੱਸਣਾ ਕਿ ਆਹ ਵਜ੍ਹਾ ਜੇ, ਆਹ ਬੰਦੇ ਜ਼ਿੰਮੇਵਾਰ ਨੇ, ਇਹਨਾਂ ਦੇ ਪਾਰਕ ਬਚਾਏ ਗਏ ਨੇ। ਡੈਮ ਊਰਜਾ ਦੇ ਸਾਧਨ ਸਾਡੇ ਵਾਸਤੇ ਹੈ ਨਹੀਂ, ਸਾਡੀ ਇਹਨਾਂ ਦੇ ਅੰਦਰ ਨੁਮਾਇੰਦਗੀ ਨਹੀਂ, ਡੈਮ ਹਟਾ ਦਿੱਤੇ ਜਾਣ, ਦਰਿਆਵਾਂ ਨੂੰ ਆਪਣੇ ਤਰੀਕੇ ਦੇ ਨਾਲ ਵਗਣ ਦਿੱਤਾ ਜਾਏ ਤੇ ਕਦੀ ਵੀ ਹੜ੍ਹਾਂ ਵਰਗੀ ਸਥਿਤੀ ਨਹੀਂ ਆਉਂਦੀ। ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਵਾਰ-ਵਾਰ ਘੋਨੇਵਾਲ ਪਿੰਡ ਦੇ ਡੀਸੀ ਨੂੰ ਮੰਗ ਪੱਤਰ ਦੇ ਕੇ ਆਏ ਕਿ ਸਾਡੇ ਇੱਥੋਂ ਜੀ ਬੰਨ੍ਹ ਕੱਚਾ, ਇਹਨੂੰ ਮਜ਼ਬੂਤ ਕਰ ਦਿਓ, ਜਦੋਂ ਹੜ੍ਹ ਆਇਆ ਇਹ ਟੁੱਟ ਜਾਣਾ। ਉਦੋਂ ਡੀਸੀ ਨੇ ਜਾ ਕੇ ਦੌਰਾ ਨਹੀਂ ਕੀਤਾ, ਪਰ ਬੰਨ੍ਹ ਟੁੱਟੇ ਦਾ ਜਾ ਕੇ ਦੌਰਾ ਕੀਤਾ। ਹੁਣ ਕਿਹਾ ਜਾਂਦਾ, ਜਿਸਕਾ ਖੇਤ ਉਸਕੀ ਰੇਤ। ਰੇਤ ਆਉਂਦੀ ਕਿੱਥੋਂ ਹੈ?
ਦਰਿਆ ਦੇ ਵਿੱਚ ਰੇਤ ਨਹੀਂ ਤੁਰੀ ਆ ਰਹੀ। ਜਿੱਥੋਂ ਬੰਨ੍ਹ ਟੁੱਟਦਾ, ਤੁਸੀਂ ਕਿਸਾਨਾਂ ਦੇ ਪੁੱਤ ਜੇ, ਸਾਡੀ ਮਿੱਟੀ ਦੇ ਥੱਲੇ ਕਿਤੇ 5 ਫੁੱਟ ਦੇ ਥੱਲੇ ਰੇਤ ਸ਼ੁਰੂ ਹੋ ਜਾਂਦੀ ਆ, ਕਿਤੇ 4 ਫੁੱਟ ਦੇ ਥੱਲੇ ਰੇਤ ਸ਼ੁਰੂ ਹੋ ਜਾਂਦੀ ਆ। ਦਰਿਆ ਦੇ ਨੇੜਲੇ ਇਲਾਕਿਆਂ 'ਚ 3 ਫੁੱਟ ਦੇ ਥੱਲੇ ਰੇਤ ਸ਼ੁਰੂ ਹੋ ਜਾਂਦੀ ਆ, ਉੱਤੋਂ ਮਿੱਟੀ ਚੁੱਕ ਲਈਏ ਤੇ। ਜਦੋਂ ਦਰਿਆ ਦਾ ਬੰਨ੍ਹ ਟੁੱਟਦਾ, 4 ਕਿੱਲਿਆਂ ਦਾ ਪਾੜ ਪੈਂਦਾ ਤੇ ਉਹ ਪਾਣੀ ਜਦੋਂ ਥੱਲਿਓਂ ਖਿੱਚਦਾ, 10-10, 15 ਫੁੱਟ ਦਾ ਟੋਆ ਪਿਆ ਹੁੰਦਾ ਥੱਲੇ। ਉਹ ਰੇਤ ਸਾਰੀ ਥੱਲਿਓਂ ਦਰਿਆ ਨੇ ਕੱਢ ਕੇ ਉੱਤੇ ਸੁੱਟੀ ਹੁੰਦੀ ਹੈ। ਕਿਤੇ ਟਿੱਬੇ ਬਣਾ ਦਿੰਦਾ, ਕਿਤੇ ਦਰਿਆ ਟੋਏ ਪਾ ਦਿੰਦਾ। ਮੰਨ ਲਓ ਕਿਸਾਨ ਉਹ ਰੇਤ ਚੁੱਕਦਾ, ਕਹਿ ਦਿੰਦੇ ਜੀ ਕਿਸਾਨ ਤਾਂ ਮਾਲਾ ਮਾਲ ਹੋ ਗਿਆ, 10-10 ਫੁੱਟ ਰੇਤ ਚੜ੍ਹ ਗਈ, ਵੇਚ ਲੂਗਾ। ਤੇ ਉਹ ਟੋਆ ਕਿੱਥੋਂ ਭਰਨਾ ਲਿਆ ਕੇ, ਜਿਹੜਾ ਦਰਿਆ ਨੇ ਕਿੱਲੇ 1.5 ਕਿੱਲੇ ਥਾਂ ਦੇ ਵਿੱਚ ਪਾ ਦਿੱਤਾ? ਇੱਕ ਕਿੱਲੇ ਦੀ ਆਪਾਂ ਔਸਤ ਕੀਮਤ ਪੁੱਛੀਏ ਕੀ ਆ? ਬਾਰਡਰ ਦਾ ਏਰੀਆ ਹੋਣ ਕਰਕੇ, ਦਰਿਆ ਦਾ ਏਰੀਆ ਹੋਣ ਕਰਕੇ 20-25 ਲੱਖ ਹੋਊਗੀ। 15 ਲੱਖ ਦਾ ਥਾਂ ਤੇ ਕਿਸਾਨ ਦਾ ਉਹੀ ਵਾਹਿਆ ਗਿਆ। ਉਹਦੇ 'ਚ ਜੇ ਮਿੱਟੀ ਪਾਊਗਾ ਤੇ ਉਹ ਕਿੰਨੇ ਲੱਖ ਦੀ ਪੈਣੀ, ਕਿੰਨਾ ਸਮਾਂ ਲੱਗਣਾ? 2023 ਦੇ ਵਿੱਚ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਜ਼ਮੀਨ ਸਾਫ਼ ਕੀਤੀ ਗਈ ਰੇਤ ਵਾਲੀ, ਤੇ ਮੈਂ ਉਹਨਾਂ ਕਿਸਾਨਾਂ ਨੂੰ ਪੁੱਛਿਆ ਵੀ ਕਿੰਨਾ ਖਰਚਾ ਆਇਆ 1 ਏਕੜ ਨੂੰ ਸਾਫ਼ ਕਰਨ ਦੇ ਉੱਤੇ। ਉਹਨਾਂ ਦੱਸਿਆ ਕਿ 15-15 ਹਜ਼ਾਰ ਦਾ ਡੀਜ਼ਲ ਲੱਗ ਗਿਆ। 9-9 ਘੰਟੇ ਇੱਕ ਟਰੈਕਟਰ ਇੱਕ ਕਿੱਲੇ 'ਚ ਕੰਮ ਕਰੇ, ਫਿਰ ਕਿਤੇ ਜਾ ਕੇ ਉਹ ਜ਼ਮੀਨ ਪੱਧਰੀ ਹੁੰਦੀ। ਜੇ ਕੰਪਿਊਟਰ ਕਿਰਾਇਆ ਵਰਤ ਲਈਏ ਤੇ ਫਿਰ ਤਾਂ 4 ਘੰਟੇ ਉਹਦੇ ਹੋਰ ਲਾ ਲਓ, ਫਿਰ ਗੱਲ 20,000 ਤੇ ਪਹੁੰਚ ਜਾਂਦੀ ਹੈ। ਤੇ ਇਹ ਕਿੰਨੇ ਲੱਖ ਏਕੜ ਜ਼ਮੀਨ ਆ, ਇਹ ਸਾਨੂੰ ਸਮਝਣੀ ਪਊਗੀ। ਹੋਰ ਕਿਸੇ ਨੇ ਵਿਚਾਰ ਦੇਣੇ ਆ, ਉਹ ਦੇ ਸਕਦਾ। ਬਾਕੀ ਜਿਨ੍ਹਾਂ ਨੇ ਆਏ ਬੁਲਾਰਿਆਂ ਦੇ ਨਾਲ ਗੱਲਬਾਤ ਕਰਨੀ ਹੈ, ਉਹ ਨੇੜੇ ਨੇੜੇ ਹੋ ਕੇ ਆਪਾਂ ਇਹਨਾਂ ਦੇ ਨਾਲ ਹੋਰ ਵੀ ਗੱਲਾਂ ਬਾਤਾਂ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।